ਅੱਜ ਅਸੀਂ ਪਹੁੰਚੇ ਹਾਂ ਜੀ ਗੁਰਦਾਸਪੁਰ ਦੇ ਕਾਲਜ ਰੋਡ ਤੇ। ਸੋ ਗੁਰਦਾਸਪੁਰ ਦੇ ਕਾਲਜ ਰੋਡ ਤੇ ਤੁਹਾਨੂੰ ਅੱਜ ਉਸ ਸ਼ਾਪ ਤੇ ਖੜਾਂਗੇ ਜਿੱਥੇ ਗੁਰਦਾਸਪੁਰ ਦਾ ਸਭ ਤੋਂ ਸਸਤਾ ਕੱਪੜਾ ਮਿਲਦਾ ਵਾ ਜੀ। ਤੁਹਾਨੂੰ ਉਸ ਸ਼ਾਪ ਤੇ ਲੈ ਕੇ ਆਏ ਆ। ਸੋ ਗੁਰਦਾਸਪੁਰ 'ਚ ਬੜੀ ਫੇਮਸ ਹੈ ਇਹ ਸ਼ਾਪ ਜੀ, ਜਿੱਥੇ ਤੁਹਾਨੂੰ ਲੈ ਕੇ ਆਏ ਆ। ਸੋ ਮੈਂ ਤੁਹਾਨੂੰ ਪਹਿਲੇ ਐਡਰੈਸ ਮੈਂਸ਼ਨ ਕਰ ਦਿੰਦਾ ਜੀ। ਗੁਰਦਾਸਪੁਰ ਦੇ ਕਾਲਜ ਰੋਡ ਤੇ ਜਦੋਂ ਅਸੀਂ ਆਉਂਦੇ ਆ ਤਾਂ ਕਾਲਜ ਰੋਡ ਤੇ ਜਿੱਥੇ ਰਾਮਲੀਲਾ ਲੱਗਦੀ ਹੈ ਜੀ, ਉਹ ਦੁਸ਼ਹਿਰਾ ਲੱਗਦਾ ਵਾ ਜਿੱਥੇ, ਦੁਸ਼ਹਿਰੇ ਵਾਲੀ ਗਰਾਊਂਡ ਦੇ ਬਿਲਕੁਲ ਨਾਲ ਜਿਹੜਾ ਵਾ ਜੀ ਜੈ ਸ਼ੰਕਰ ਸ਼ਾਪ ਆ, ਜੈ ਸ਼ੰਕਰ ਗਾਰਮੈਂਟਸ ਦੀ ਸ਼ਾਪ ਆ। ਔਰ ਗੁਰਦਾਸਪੁਰ ਵਿੱਚ ਸਭ ਤੋਂ ਸਸਤਾ ਕੱਪੜਾ ਜਿਹੜਾ ਵਾ ਜੀ ਇਸ ਸ਼ਾਪ ਤੇ ਮਿਲਦਾ ਵਾ ਰੈਡੀਮੇਡ ਦਾ ਜੀ। ਸੋ ਬੜੀ ਧੁੰਮ ਹੈ ਇਹਨਾਂ ਦੀ ਗੁਰਦਾਸਪੁਰ ਦੇ ਵਿੱਚ ਜੀ। ਸੋ ਸਾਡੇ ਨਾਲ ਭਾਜੀ ਹੁਣੀ, ਉਹਨਾਂ ਨਾਲ ਗੱਲਬਾਤ ਵੀ ਕਰਾਂਗੇ, ਉਹਨਾਂ ਤੋਂ ਜ਼ਿਆਦਾ ਜਾਣਕਾਰੀ ਲਵਾਂਗੇ। ਕੀ ਹਾਲ ਨੇ ਭਾਜੀ?
ਜੈ ਸ਼ੰਕਰ ਜੀ ਭਾਈ।
ਜੈ ਸ਼ੰਕਰ ਜੀ ਦੀ। ਅੱਜ ਤੁਹਾਡੀ ਸ਼ਾਪ ਤੇ ਆਏ ਆ ਜੀ, ਤੁਹਾਡਾ ਨਾਮ ਬੜਾ ਸੁਣਿਆ ਸੀ, ਚਰਚਾ ਬੜਾ ਸੀ ਤੁਹਾਡਾ।
ਸਭ ਮਹਾਦੇਵ ਦੀ ਕਿਰਪਾ ਜੀ, ਆਪਣੀ ਕਿਰਪਾ ਕੋਈ ਨਹੀਂ, ਸਭ ਭੋਲੇਨਾਥ ਦੀ ਕਿਰਪਾ, ਦੁਕਾਨ ਹੀ ਉਹਨਾਂ ਦੀ ਹਰ ਮਹਾਦੇਵ ਦੀ।
ਬਿਲਕੁਲ ਬਿਲਕੁਲ, ਇਹ 'ਚ ਕੋਈ ਸ਼ੱਕ ਨਹੀਂ। ਤੇ ਸਾਨੂੰ ਅੱਜ ਵੈਰਾਈਟੀ ਵੀ ਭਾਈ ਦਿਖਾਓ, ਕਿਉਂਕਿ ਸੁਣਿਆ ਬੜਾ ਵਾ ਵੀ ਗੁਰਦਾਸਪੁਰ 'ਚ ਸਭ ਤੋਂ ਸਸਤੀ ਜਿਹੜੀ ਆ।
ਕੁਆਲਿਟੀ ਇੱਕ ਨੰਬਰ ਦਵਾਂਗੇ, ਰੇਟ ਸਾਡੇ ਪ੍ਰਾਈਸ ਘੱਟ ਆ।
ਹਾਂ।
ਆ ਦੇਖੋ, ਜਿਹੜੀ ਬਾਜ਼ਾਰ ਬੂਟ ਸਟੇਟ ਮਿਲਦੀ ਆ ਨਾ ਅੱਠ ਸੌ ਨੌ ਸੌ ਦੀ, ਸਾਡੇ ਕੋਲ ਮਿਲੇਗੀ ਬੂਟ ਕੱਟ ਸਾਢੇ ਚਾਰ ਸੌ ਰੁਪਏ ਦੀ ਪੈਂਟ।
ਜੀ
ਇਹੀ ਬਾਜ਼ਾਰ 'ਚ ਲੋਕੀ ਸੱਤ ਸੌ ਵੀ ਦੇ ਜਾਂਦੇ, ਅੱਠ ਸੌ ਵੀ ਦੇ ਜਾਂਦੇ ਆ, ਪਰ ਜੈ ਸ਼ੰਕਰ ਹਰ ਹਰ ਮਹਾਦੇਵ ਦੀ ਦੁਕਾਨ ਤੇ ਜਿਹੜਾ ਰੇਟ ਆ ਸਾਢੇ ਚਾਰ ਸੌ ਰੁਪਈਆ। ਜੇ ਤਾਂ ਅਸੀਂ ਸ਼ਰਟ ਵੀ ਲਾ ਦਾਂਗੇ ਸਾਢੇ ਪੰਜ ਸੌ ਸੂਟ ਵਾ, ਜਿਹੜੇ ਲੋਕੀ ਨੌ ਸੌ ਦਾ ਸੂਟ ਬਣਾਉਂਦੇ, ਹਜ਼ਾਰ ਦਾ ਬਣਾਉਂਦੇ ਆ, ਤਾਂ ਜੈ ਸ਼ੰਕਰ ਗਰਮ ਹਰ ਹਰ ਮਹਾਦੇਵ ਦੀ ਦੁਕਾਨ ਰੱਖੇ ਦਾ ਨਾਂ।
ਬੜੀ ਵੱਡੀ ਗੱਲ ਹੈ ਜੀ। ਇਹ 'ਚ ਹੋਰ ਵੀ ਸਾਈਜ਼ ਹੈਗੇ ਆਪਣੇ ਕੋਲ ਜੀ?
ਹਾਂਜੀ ਹਾਂਜੀ, ਇਹ ਸਾਈਜ਼ ਮਿਲੇਗਾ ਤਾਂ ਅਠਾਈ ਤੋਂ ਲੈ ਕੇ ਚੌਂਤੀ ਤੱਕ।
ਹੂੰ ਕਲਰ ਦਿਖਾਓ ਭਾਜੀ।
ਤੇ ਕਲਰ ਬਹੁਤ ਜਿਹੜੇ
ਸੋ ਬੇਸ਼ੁਮਾਰ ਕਲਰ ਨੇ ਇਹਨਾਂ ਕੋਲ ਜੀ। ਆ ਦੇਖੋ ਤੁਸੀਂ,
ਸਕਾਈ ਕਲਰ ਵੀ ਆ ਗਿਆ, ਡਾਲਚੀ ਵੀ ਆ ਗਿਆ।
ਔਰ ਵੈਰਾਈਟੀ ਦੇਖੋ, ਕੱਪੜਾ ਵੀ ਤੁਸੀਂ ਹੱਥ 'ਚ ਫੜੇ ਪਤਾ ਲੱਗਦਾ ਜੀ। ਆ ਦੇਖੋ ਪੈਂਟ ਤੁਸੀਂ,
ਕੁਆਲਿਟੀ ਇੱਕ ਨੰਬਰ ਹੋਏਗੀ ਕਿਉਂਕਿ ਦੁਕਾਨ ਹੀ ਹਰ ਮਹਾਦੇਵ ਦੀ ਆ।
ਸ਼ੰਕਰ ਜੀ, ਮਾਰਜਨ ਤੇ ਕੁਛ ਨਹੀਂ ਰੱਖਿਆ ਤੁਸੀਂ, ਮੈਂ ਕਮਾਈ ਤੇ ਹੈ ਹੀ ਨਹੀਂ ਇਹਦੇ ਵਿੱਚ।
ਸਭ ਤੋਂ ਵੱਡੀ ਗੱਲ ਹੀ ਆ ਵਾ। ਬਸ ਮਾਰਜਨ ਸਾਡਾ ਤਾਂ ਵੀ ਵੀਹ, ਅਸੀਂ ਨਹੀਂ ਕਹਿੰਦੇ ਕਿ ਅਸੀਂ ਸੇਵਾ ਕਰਨੇ ਬੜੇ ਵੀਹ ਤੀਹ ਰੁਪਏ ਕਮਾਈਦੇ ਆ, ਸਾਨੂੰ ਮਹਾਦੇਵ ਉਨੇ 'ਚ ਹੀ ਬਰਕਤ ਪਾਉਂਦਾ, ਸਾਨੂੰ ਬਹੁਤਾ ਲਾਲਚ ਨਹੀਂ ਹੈਗਾ।
ਹੂੰ ਬਿਲਕੁਲ ਬਿਲਕੁਲ। ਚਲੋ ਇਹ ਵੀ ਹੈ ਵੀ ਜਿਹੜਾ ਨਾਰਮਲ ਪਰਿਵਾਰ ਹੈ ਜੀ, ਉਹ ਵੀ ਆਰਾਮ ਨਾਲ ਲੈ ਸਕਦਾ ਜੀ, ਹੈ ਨਾ? ਇਹ 'ਚ ਕੋਈ ਤੰਗੀ ਨਹੀਂ ਹੁੰਦੀ ਕਿਸੇ ਨੂੰ।
ਹਾਂਜੀ ਹਾਂਜੀ ਹਾਂਜੀ, ਨਹੀਂ ਜੀ ਨਹੀਂ, ਬਹੁਤ ਜ਼ਿਆਦਾ ਜੀ।
ਭਾਜੀ ਹੋਰ ਵੀ ਤੁਹਾਡੇ ਕੋਲ ਆਈਟਮ ਬਹੁਤ ਜ਼ਿਆਦਾ ਵਾ।
ਦੇਖੋ ਜੀ, ਇਹ ਤੁਹਾਨੂੰ ਦਿਖਾਈ ਨਾ, ਇੱਕ ਇਹ ਜੀਨ ਆਈ ਦੀ ਆਪਣੀ, ਚਾਹੇ ਕੋਈ ਸਟੇਟ ਲੈ ਲਈ, ਇੱਕ ਕੰਫਰਟੇਬਲ ਹੋ ਜਾਂਦਾ ਵਾ ਜੀਨ ਦਾ ਸਟੈਚੂਅਲ।
ਹੂੰ
ਇਹ ਬਾਜ਼ਾਰ 'ਚ ਬਾਰਾਂ ਬਾਰਾਂ ਸੌ ਦੀ ਵਿਕਦੀ ਆ।
ਭਾਜੀ ਲਾਗੇ ਆ ਕੇ ਦਿਖਾਓ ਥੋੜ੍ਹਾ ਜਿਹਾ।
ਇਹ ਬਾਜ਼ਾਰ 'ਚ ਭਾਜੀ ਬਾਰਾਂ ਸੌ ਦੀ ਵਿਕਦੀ ਆ, ਸਟੈਚੂਬਲ ਹੁੰਦੀ ਆ।
ਹੂੰ
ਜਿਹੜੇ ਮਰਜ਼ੀ ਸ਼ੋਰੂਮ 'ਚ ਭਾਵੇਂ ਵੇਖ ਲਓ, ਬਾਰਾਂ ਸੌ ਘੱਟ ਨਹੀਂ ਦੇਣਗੇ, ਬੜਾ ਵੀ ਮਾਨਦਾਨ ਕਰ ਦੇਣਗੇ ਗਿਆਰਾਂ ਸੌ ਹਜ਼ਾਰ ਤੱਕ।
ਅੱਛਾ ਜੀ। ਹੂੰ
ਸਾਡੇ ਕੋਲ ਮਿਲੇਗੀ ਤੁਹਾਨੂੰ ਛੇ ਸੌ ਰੁਪਏ ਦੀ। ਦੋ ਕੋਈ ਪੀਸ ਲੈ ਸਕਦਾ ਉਹਨੂੰ ਗਿਆਰਾਂ ਸੌ ਦੇ ਦੋ। ਉਹਦੇ ਵਿੱਚ ਵੀ ਸਾਨੂੰ ਜਿਹੜੇ ਆ ਚਾਲੀ ਰੁਪਏ ਬਚਣੇ ਬਚਣੇ ਦੋਵਾਂ ਪੀਸਾਂ 'ਚ। ਸਾਨੂੰ ਇੰਨਾ ਹੀ ਮਾਰਜਨ, ਤੁਹਾਨੂੰ ਬਹੁਤਾ ਨਹੀਂ ਚਾਹੀਦਾ ਹੈਗਾ ਕਿਉਂਕਿ ਬਹੁਤ ਜ਼ਿਆਦਾ ਕੋਟਰੀ ਵੀ ਮਿਲ ਜਾਏਗੀ।
ਹੂੰ ਜੀਨ ਦੀ ਵੈਰਾਈਟੀ ਬਹੁਤ ਜ਼ਿਆਦਾ ਦੇਖੋ ਭਾਜੀ।
ਆ ਦੇਖੋ, ਕੋਟਰੀ ਵੀ ਲੱਗੀ ਹੋਈ ਹੈ।
ਕਾਟਨ ਦੀ ਵੈਰਾਈਟੀ ਹੈਗੀ ਹੈ ਨਾ।
ਹਾਂ, ਵੱਡੇ ਸਾਈਜ਼ ਵੀ ਆ ਸਾਡੇ ਕੋਲੋਂ, ਫੁੱਲ ਸਟਾਕ ਮਾਲ ਆਪਣੇ ਕੋਲ ਹੈਗਾ।
ਅੱਛਾ ਜੀ।
ਹਾਂਜੀ, ਇੱਥੇ ਮਾਲ ਦੀ ਕਮੀ ਕੋਈ ਨਹੀਂ, ਜਦੋਂ ਮਰਜ਼ੀ ਆਓ।
ਹੂੰ
ਜਿਹੜੀ ਆਫਰ ਲਾਈ ਆ ਕੰਟੀਨਿਊ ਚੱਲਦੀ ਆ, ਨਹੀਂ ਸੱਤ ਤਰੀਕ ਲਵੋ ਅੱਠ ਨੂੰ ਮਾਲ ਨਹੀਂ ਮਿਲੇਗਾ। ਲੋਕੀ ਵੀਡੀਓ ਪਾਉਂਦੇ ਪਰ ਨਹੀਂ, ਇੱਥੇ ਹਰ ਮਾਤੇ ਦੀ ਜੋ ਵੀਡੀਓ ਚੱਲਿਆ ਕਦੀ ਮਾਲ ਕੰਟੀਨਿਊ ਮਿਲੇਗਾ।
ਮੈਂ ਤੇ ਇਹ ਵੀ ਸੁਣਿਆ ਵੀ ਸ਼ੰਕਰ ਜੀ ਤੋਂ ਦੁਕਾਨਦਾਰ ਵੀ ਤੰਗ ਹੋ ਗਏ ਆ ਜੀ।
ਹਾਂਜੀ ਹਾਂਜੀ ਜੀ, ਚਲੋ ਭੋਲੇ ਦਾ ਭਲਾ ਕਰਿਆ, ਅਸੀਂ ਕਹਿੰਦਾ ਮਾੜਾ ਕਰਨਾ ਨਹੀਂ ਆ।
ਨਹੀਂ, ਤੁਸੀਂ ਚੰਗਾ ਕੰਮ ਹੀ ਕਰ ਰਹੇ ਹੋ।
ਹਾਂ, ਹਰ ਕੋਈ ਕਹਿੰਦੇ, ਅਸੀਂ ਕਹਿੰਦੇ ਪ੍ਰਾਈਸ ਘੱਟ ਕਰੋ, ਵੇਚੋ, ਕੰਮ ਕਰੋ, ਖੁਸ਼ੀ ਹੁੰਦੀ ਆ, ਹਨਾ?
ਬਿਲਕੁਲ ਬਿਲਕੁਲ। ਹੂੰ
ਉਹੀ ਤਾਂ ਗੱਲ ਦੀ ਤਦ ਨਾਂ ਰੱਖਿਆ ਜੈ ਸ਼ੰਕਰ ਗਰਮ ਹਰ ਹਰ ਮਹਾਦੇਵ ਦੀ।
ਵਾਹ ਜੀ ਵਾਹ।
ਆ ਦੇਖੋ ਟੀ-ਸ਼ਰਟ ਆਪਣੇ
ਟੀ-ਸ਼ਰਟ ਦੀ ਵੈਰਾਈਟੀ ਭਾਈ ਦਿਖਾਈਏ। ਸੋ ਦੇਖੋ,
ਇਹ ਮਾਲ ਸਾਰਾ ਆਇਆ ਸੀ ਸਾਰਾ, ਦੇਖੋ ਮਾਲ ਝਾਂਤੀ ਬਰੋ, ਆ ਵੇਖੋ ਸਾਰਾ ਮਾਲ ਦਿੱਲੀ ਲੁਧਿਆਣਾ, ਕੋਈ ਲੋਕਲ ਮਾਲ ਨਹੀਂ ਆਪਾਂ ਲਈਦਾ, ਸਭ ਦਿੱਲੀ ਲੁਧਿਆਣਾ ਜਾ ਕੇ ਮਾਲ ਲਈਦਾ।
ਦਿਖਾਓ ਭਾਜੀ। ਵਾਹ ਜੀ ਵਾਹ।
ਹਾਂ, ਟੀ-ਸ਼ਰਟ ਦੀ ਵੀ ਵੈਰਾਈਟੀ ਫੁੱਲ ਆ। ਆ ਦੇਖੋ ਚੈੱਕ ਲਾਏ ਕਹਿੰਦੇ ਸ਼ਰਟਾਂ।
ਇਹ ਇਹ ਸ਼ਾਪ ਭਾਜੀ ਬਦਲੀ ਵੀ ਆਪਾਂ ਭਾਜੀ?
ਹਾਂਜੀ ਹਾਂਜੀ, ਕੀ ਕਰਨਾ ਜੀ, ਉਧਰ ਰੈਂਟ ਬੜਾ ਸੀ।
ਬਾਟਾ ਚੌਂਕ ਸੀ ਪਹਿਲਾਂ ਨਾ?
ਹਾਂਜੀ ਹਾਂਜੀ ਹਾਂਜੀ, ਤੇ ਇੱਧਰ ਲਈ ਆ ਹੁਣ ਭੋਲੇ ਨਾਥ ਨੇ ਇੱਧਰ ਲਈ।
ਹਾਂ, ਹੁਣ ਇਹ ਆਪਣੀ ਐਡਰੈਸ ਥੋੜਾ ਮੈਂਸ਼ਨ ਕਰੋ।
ਐਡਰੈਸ ਆਪਣਾ ਹੈਗਾ, ਜੇ ਅਸੀਂ ਮੱਛੀ ਮਾਰਕੀਟ ਆਈਏ ਨਾ ਤੇ ਕਾਲੇ ਰੋਡ ਪੁਰਾਣੀ ਰਾਮਲੀਲਾ ਦੁਸਹਿਰਾ ਗਰਾਊਂਡ ਜਿੱਥੇ ਲੱਗਦੀ ਹੈ, ਕਿਸੇ ਨੂੰ ਪੁੱਛ ਲਓ, ਥੋੜਾ ਜਿਹਾ ਅੱਗੇ ਆਉਣਾ ਵਾ।
ਹੂੰ ਹੂੰ ਹੂੰ
ਮੱਛੀ ਮਾਰਕੀਟ ਗੇਟ ਦੀ ਲੋਕੇਸ਼ਨ ਪਈ ਹੋਈ ਆ, ਅੱਗੇ ਆ ਕੇ ਬਾਹਰ ਆਪਣਾ ਬੋਰਡ ਲੱਗਾ ਆ ਸਰਕਾਰੀ ਖੰਭੇ ਦੇ ਲਾਈਟ ਵਾਲੇ ਦੇ, ਉਹਦੇ ਐਂਟਰੀ ਕਿਸੇ ਨੂੰ ਰਾਮਲੀਲਾ ਗਰਾਊਂਡ, ਡੋਗਰੇ ਮਸ਼ਹੂਰ ਆ, ਆਰੇ ਵਾਲੇ ਮਸ਼ਹੂਰ ਸ਼ਰਮਾ ਜੀ, ਉਹਨਾਂ ਸਾਹਮਣੇ ਆ ਬਿਲਕੁਲ ਆਪਣੀ ਸ਼ੋਪ।
ਓਕੇ। ਹੂੰ ਹੂੰ ਦੁਸਹਿਰਾ ਗਰਾਊਂਡ ਵੀ ਇਹਨੂੰ ਕਹਿ ਸਕਦੇ ਨਾਲ ਲੱਗੇ ਨਾ।
ਹਾਂਜੀ ਹਾਂਜੀ, ਪੁਰਾਣੀ ਦੁਸਹਿਰਾ ਗਰਾਊਂਡ, ਪਹਿਲੀ ਨਹੀਂ ਜਿਹੜੀ ਹੁਣ ਖੁੱਲੀ, ਹਾਂ ਪੁਰਾਣੀ ਦੁਸਹਿਰਾ ਗਰਾਊਂਡ।
ਹਾਂ ਹਾਂ, ਨਹੀਂ ਪੁਰਾਣੀ। ਹੂੰ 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 ਅੱਛਾ,
ਆਹ ਦੇਖੋ ਟੀ-ਸ਼ਰਟ ਦੀ ਵੈਰਾਈਟੀ ਆਪਣੇ ਕੋਲ ਦੇਖੋ।
ਟੀ-ਸ਼ਰਟ ਵੀ ਬੇਸ਼ੁਮਾਰ ਹੈ ਭਾਜੀ ਕੋਲ।
ਬਾਜ਼ਾਰ ਭਾਜੀ ਇਹ ਛੇ ਸੌ ਰੁਪਏ ਮਿਲੇਗੀ, ਸਾਡੇ ਕੋਲ ਮਿਲੇਗੀ ਸਾਢੇ ਤਿੰਨ ਸੌ ਰੁਪਏ ਦਾ ਸਿੰਗਲ ਪੀਸ ਤੇ ਦੋ ਪੀਸ ਆਪਾਂ ਦੇਵਾਂਗੇ ਸਾਢੇ ਛੇ ਸੌ ਦੇ। ਕਿ ਉਹਦੇ ਵਿੱਚ ਵੀ ਅਸੀਂ ਐ ਨਹੀਂ ਪੱਚੀ ਪੱਚੀ ਰੁਪਏ ਲਈਦੇ ਆ, ਬਸ ਇੰਨਾ ਹੀ ਮਾਰਜਨ ਰੱਖਿਆ ਦਾ, ਇਹ 'ਚ ਕੋਈ ਜ਼ਿਆਦਾ ਨਹੀਂ।
ਵਾਹ ਜੀ, ਦੇਖੋ ਤੁਸੀਂ ਕੁਆਲਿਟੀ ਦੇਖੋ ਤੁਸੀਂ, ਸਭ ਤੋਂ ਵੱਡੀ ਗੱਲ ਜਿਹੜੀ ਹੈ।
ਇਹ ਦੇਖੋ ਕੱਪੜੇ ਕੋਲ ਦੋ ਸੌ ਚਾਲੀ ਜੀ ਐਮ ਹੁੰਦਾ, high premium, high premium quality check ਕਰ ਸਕਦੇ, ਦੋ ਸੌ ਚਾਲੀ ਜੀ ਐਮ।
ਹੂੰ
ਡਿਜ਼ਾਈਨ ਕਰੋ, ਡਿਜ਼ਾਈਨ ਬਹੁਤ ਆ ਆਪਣੇ ਕੋਲ,
ਸ਼ੰਕਰ ਜੀ, ਪ੍ਰੀਮੀਅਰ ਹੀ ਲੱਗਦਾ ਮੈਨੂੰ।
ਪ੍ਰੀਮੀਅਮ, ਹਾਈ ਪ੍ਰੀਮੀਅਮ ਕੁਆਲਿਟੀ
ਆਹ ਦੇਖੋ ਤੁਸੀਂ, ਆਹ ਦੇਖੋ ਟੀ-ਸ਼ਰਟ, ਵਾਕਿਆ
ਬ੍ਰਾਂਡ ਕਿਸੇ ਦਾ ਮੁਹਤਾਜ ਨਹੀਂ ਗਾ, ਹਰ ਕਿਸੇ ਨੂੰ ਪਤਾ, ਬੋਲਣ ਦੀ ਲੋੜ ਹੀ ਨਹੀਂ ਹੈਗੀ।
ਮੂੰਹ ਬੋਲਦੇ ਪਏ ਭਾਜੀ ਇਹ ਤੇ।
ਹਾਂਜੀ,
ਤੇ ਪ੍ਰਾਈਸ ਭਾਜੀ ਕੀ ਦੱਸਿਆ ਤੁਸੀਂ?
ਪ੍ਰਾਈਜ਼ ਇਹਦਾ ਹੈਗਾ ਸਾਢੇ ਤਿੰਨ ਸੌ ਸਿੰਗਲ ਪੀਸ, ਜਿਹੜੀ ਬਾਜ਼ਾਰ ਛੇ ਸੌ ਦੀ ਮਿਲੇਗੀ, ਤੇ ਦੋ ਪੀਸ ਕੋਈ ਪਰਚੇਸ ਕਰੇਗਾ ਆਪਣੇ ਕੋਲ, ਉਹਨੂੰ ਮਿਲੇਗਾ ਸਾਢੇ ਛੇ ਸੌ ਦੇ।
ਵਾਕਈ ਸੱਚਾਈ ਹੈ ਜੀ, ਜੋ ਸੁਣਿਆ ਸੀ ਨਾ ਵਾਕਈ ਸ਼ਾਪ ਤੇ ਪਾਇਆ ਆਪਾਂ ਆ ਗਏ ਜੀ, ਕਿਉਂਕਿ ਇਹ ਛੇ ਸੌ ਸੱਤ ਸੌ ਤੋਂ ਥੱਲੇ ਸ਼ਾਇਦ ਟੀ-ਸ਼ਰਟ ਨਹੀਂ ਹੈਗੀ ਜੀ। ਅਸੀਂ ਮਾਰਕੀਟ ਚੋਂ ਤਾਂ ਕਿਤੇ ਵੀ ਇਸ ਤੋਂ ਥੱਲੇ ਕੋਈ ਦਿੰਦਾ ਹੀ ਨਹੀਂ ਹੈ ਜੀ।
ਜਿਹੜੇ ਮਰਜ਼ੀ ਸ਼ੋਰੂਮ ਤੋਂ ਪਤਾ ਕਰ ਸਕਦੇ ਆ। ਹਾਂਜੀ
ਸੋ ਬਹੁਤ ਜੈਨੂਇਨ ਰੇਟ ਨੇ ਜੀ। ਇਹ ਸਾਰੀ ਭਾਜੀ ਵੈਰਾਈਟੀ ਟੀ-ਸ਼ਰਟ ਦੀ ਵੈਰਾਈਟੀ ਸਾਰੀ
ਹਾਂਜੀ ਹਾਂਜੀ, ਟੀ-ਸ਼ਰਟ ਦੀ ਆ, ਇੱਧਰ ਸ਼ਰਟ ਆ ਆਪਣੇ ਕੋਲ, ਤੇ ਇੱਧਰ ਆਪਣੇ
ਦੇਖੋ, ਬੇਸ਼ੁਮਾਰ ਵੈਰਾਈਟੀ ਹੈ ਜੀ, ਬੇਸ਼ੁਮਾਰ ਵੈਰਾਈਟੀ ਹੈ। ਔਰ ਕਲਰ ਤੁਹਾਨੂੰ ਜਿਹੜੇ ਹਰੇਕ ਕਲਰ ਤੁਹਾਨੂੰ ਮਿਲੇਗਾ ਜੀ।
ਇਹ ਦੇਖੋ ਖਾਸੀਅਤ ਤੁਹਾਨੂੰ ਸੈੱਟ ਇਹ ਚੈੱਕ ਆ, ਜੋ ਕਢਾਈ ਇੱਥੇ ਹੋਏਗੀ ਉਹੀ ਧਾਗੇ ਦੀ ਸੇਮ ਹੋਏਗੀ।
ਹਾਂਜੀ। ਹੂੰ
ਦੇਖੋ ਜੇ ਬਲੈਕ ਆ, ਬਲੈਕ ਕਢਾਈ ਆ, ਠੀਕ ਆ ਜੀ।
ਵਾਹ ਜੀ ਵਾਹ, ਇਹ ਵੀ ਬੜੀ ਵੱਡੀ ਗੱਲ ਹੈ ਜੀ। ਹੂੰ
ਆਹ ਦੇਖੋ
ਬਿਲਕੁਲ ਬਿਲਕੁਲ ਜੀ,
ਕਢਾਈਆਂ ਸੇਮ ਹੀ ਮਾਲ ਦੀਆਂ ਹੋਣਗੀਆਂ, ਹਾਈ ਪ੍ਰੀਮੀਅਮ ਕੁਆਲਿਟੀ ਹੀ ਤਾਂ ਕਹਿੰਦੇ ਆ।
ਰਾਈਟ ਰਾਈਟ ਜੀ। ਕੱਪੜਾ ਵੀ ਭਾਜੀ
ਐਵੇਂ ਨਹੀਂ ਕਹਿੰਦੇ ਮਹਾਦੇਵ ਦਾ ਨਾਮ ਵੱਜਦਾ, ਡਮਰੂ ਸ਼ਿਵਾ ਦਾ ਵੱਜਦਾ,
ਇਹ ਦਿਖਾਓ ਭਾਜੀ। ਇਹ ਦੇਖੋ, ਜਿਹੜਾ ਲੋਗੋ ਇੱਥੇ ਲੱਗਾ ਦਾ ਨਾ ਜੀ, ਜਿਸ ਕਢਾਈ 'ਚ ਲੋਗੋ ਹੋਇਆ ਦਾ, ਉਹੀ ਸੇਮ ਕਢਾਈ ਉੱਪਰ ਹੈ ਜੀ ਇਹਦੀ।
ਉਹੀ ਧਾਗਾ ਚਲੇਗਾ।
ਇਹ ਬੜੀ ਵੱਡੀ ਗੱਲ ਹੈ ਜੀ। ਔਰ ਭਾਜੀ ਕੱਪੜੇ ਦੀ ਕੁਆਲਿਟੀ ਬਹੁਤ ਹਾਈ ਹੈ ਜੀ।
ਹਾਂਜੀ, ਹਾਈ ਇਹ ਡੱਬਾ ਪੈਕ ਵੇਚਦੀ ਜੀ ਬਾਜ਼ਾਰ 'ਚ ਛੇ ਸੌ ਦੀ, ਕੋਈ ਸਾਢੇ ਛੇ ਸੌ ਵੇਚਦਾ।
ਹੂੰ
ਸਾਡਾ ਰੇਟ ਹੈਗਾ ਜਿਹੜਾ ਤਿੰਨ ਸੌ ਦਾ ਇੱਕ, ਸਾਢੇ ਪੰਜ ਸੌ ਦੇ ਦੋ।
ਹੂੰ ਵਾਹ, ਢਾਈ ਸੌ ਰੁਪਏ ਦੇ ਪੰਜ ਦੋ ਲੈਂਦੇ ਹੋ ਤਾਂ ਢਾਈ ਸੌ ਰੁਪਏ ਦੀ ਪੈ ਜਾਣੀ ਹੈ ਜੀ,
ਹਾਂ, ਕੋਈ ਸ਼ਰਿੰਕ ਹੋਏ, ਕੁਛ ਹੀ ਹੋਏ, ਵਾਪਸ ਲਵਾਂਗੇ ਅਸੀਂ, ਫੁੱਲ ਗਰੰਟੀ।
ਫੁੱਲ ਗਰੰਟੀ ਹੈ। ਦੇਖੋ, ਨਹੀਂ ਤਾਂ ਗਰੰਟੀ ਕੋਈ ਨਹੀਂ ਦਿੰਦਾ ਜੀ। ਤਿੰਨ ਸੌ ਰੁਪਏ ਦੀ ਸ਼ਰਟ ਦੇ ਕੇ ਗਰੰਟੀ ਕੋਈ ਨਹੀਂ ਦਿੰਦਾ, ਪਰ ਗਰੰਟੀ ਦੇ ਰਹੇ ਨਾਲ ਜੀ। ਜੇ ਦੋ ਲੈਂਦੇ ਹੋ ਤਾਂ ਤੁਹਾਨੂੰ ਪੰਜ ਸੌ 'ਚ ਮਿਲਣਗੀਆਂ ਜੀ, ਜਿਹੜੀ ਢਾਈ ਸੌ 'ਚ ਇੱਕ ਪੈ ਜਾਏਗੀ।
ਹਾਂਜੀ ਹਾਂਜੀ, ਇੱਧਰ ਵੀ ਸ਼ਰਟ ਆ, ਇੱਧਰ ਚੈੱਕ ਵਗੈਰਾ ਲੱਗੀ ਹੋਈ ਆ, ਇੱਧਰ ਪਲੇਨ ਲੱਗੀ ਹੋਈ ਆ।
ਭਾਜੀ ਇੱਧਰ ਵੀ ਸ਼ਰਟ ਸਾਰੀ। ਹੂੰ ਹੂੰ ਹੂੰ
ਆ ਦੇਖੋ, ਚੈੱਕ ਲੱਗੀ ਆ।
ਇਹ ਸਾਰੀ ਸ਼ਰਟ ਆ।
ਹਾਂਜੀ, ਇੱਧਰ ਵੀ ਸ਼ਰਟ ਆ।
ਵੈਰਾਈਟੀ ਤੇ ਬਹੁਤ ਆ ਭਾਜੀ ਤੁਹਾਡੇ ਕੋਲ।
ਇਹ ਪਜਾਮਾ ਦੇਖੋ, ਸਾਡੇ ਕੋਲ ਪਜਾਮਾ, ਲੋਕੀ ਨਾ ਇਹਨੂੰ ਕ੍ਰਸ਼ ਲੈਗਰਾ ਕਹਿ ਕੇ ਵੇਚੀ ਜਾਂਦੇ ਇਸ ਤਰ੍ਹਾਂ ਕਰਕੇ, ਠੀਕ ਹੈ ਜੀ।
ਹੂੰ
ਇਹ ਕ੍ਰਸ਼ ਲੈਗਰਾ ਆ ਗਿਆ ਜੀ।
ਹੂੰ
ਅਸੀਂ ਸੱਚਾਈ ਅੱਜ ਵੀਡੀਓ ਪਾਈ ਇਹਦੀ ਵੀ। ਆ ਦੇਖੋ, ਬੂਟ ਕੱਟ ਹੋਏਗਾ,
ਵਾਕਈ ਦਿਖਾਓ ਭਾਜੀ।
ਨਾਮ ਤੇ ਬੋਲਣਾ, ਨਾਮ ਤੇ ਹਰ ਕਸਟਮਰ ਨੂੰ ਪਤਾ ਵਾ।
ਹੂੰ
ਕਢਾਈਆਂ ਹੋਣਗੀਆਂ, ਜੋੜਨ ਹੋਏਗਾ, ਠੀਕ ਹੈ ਜੀ। ਇਹੀ ਲੋਕੀ ਬਾਜ਼ਾਰ 'ਚ ਵੀਡੀਓ, ਇੰਸਟਾ 'ਚ ਵੀਡੀਓ ਪਾਉਂਦੇ ਆ ਸਾਢੇ ਤਿੰਨ ਸੌ, ਸਾਢੇ ਤਿੰਨ ਸੌ, ਇਹ ਢਾਈ ਸੌ ਰੁਪਏ ਸਾਡੇ ਕੋਲ ਮਿਲੇਗਾ। ਜਿਹੜਾ ਦੋ ਪੀਸ ਲਏਗਾ ਉਹਨੂੰ ਸਾਢੇ ਚਾਰ ਸੌ ਦੇ ਦੋ।
ਵਾਹ ਵਾਹ ਵਾਹ, ਸਾਢੇ ਚਾਰ ਸੌ ਜੀ ਦੋ ਜੀ। ਦੇਖੋ ਤੁਸੀਂ ਇਹ ਕੋਈ ਛੋਟ।
ਹਾਂ, ਅਸੀਂ ਅਸੀਂ ਐ ਵੀ ਕਮਾਈ, ਅਸੀਂ ਕਮਾਉਂਦੇ, ਅਸੀਂ ਇਹ 'ਚ ਵੀ ਪੱਚੀ ਰੁਪਏ ਲੈਣੇ ਆ। ਤੁਸੀਂ ਆਪੇ ਹਿਸਾਬ ਲਾਓ ਕਿ ਮਾਰਜਨ ਬਾਹਰ ਕਿੰਨਾ ਵਾ।
ਹੂੰ ਬੜੀ ਵੱਡੀ ਗੱਲ ਆ ਸ਼ੰਕਰ ਜੀ, ਫਿਰ ਬਹੁਤ ਜ਼ਿਆਦਾ ਕਮਾਈ ਕਰਦੇ ਦੁਕਾਨਦਾਰ।
ਹਾਂਜੀ ਹਾਂਜੀ ਜੀ, ਕਰਦੇ ਆ ਜੀ ਮਹਾਰਾਜ, ਇਹ 'ਚ ਕੋਈ ਸ਼ੱਕ ਨਹੀਂ ਗਾ ਜੀ।
ਮੈਂ ਤੁਸੀਂ ਤਾਂ ਬਹੁਤ ਕੋਈ ਮੈਂ ਫ੍ਰੀ ਦੇ ਪਾਣੀ ਦੇ ਰਹੇ ਤੁਸੀਂ ਤੇ।
ਸਾਨੂੰ ਜੀ ਇੰਨੀ ਭੁੱਖ ਨਹੀਂ ਗੀ, ਮਹਾਦੇਵ ਦਾ ਬਸ ਚਾਹੀਦਾ ਆਸ਼ੀਰਵਾਦ, ਸਿੱਧੀ ਗੱਲ ਇਹ।
ਵਾਹ
ਉਹਨਾਂ ਦੇ ਨਾਲ ਦੁਕਾਨ ਆ, ਦਾਲ ਫੁਲਕਾ ਚੱਲਣਾ ਚਾਹੀਦਾ ਤੇ ਜੈ ਸ਼ੰਕਰ ਦੇ ਗੁਣ ਗਾਈ ਜੋ।
ਵਾਹ ਜੀ ਵਾਹ। ਦੇਖੋ ਭੋਲੇਨਾਥ ਦੇ ਭਗਤ ਨੇ ਜੀ। ਸੋ ਭੋਲੇ ਬਾਬਾ ਦੇ ਭਗਤ ਨੇ ਔਰ ਭੋਲੇ ਹੀ ਕੰਮ ਕਰ ਰਹੇ ਨੇ, ਬਿਲਕੁਲ ਜੈਨੂਇਨ ਰੇਟ, ਕੋਈ ਕਮਾਈ ਨਹੀਂ ਕਰ ਰਹੇ। ਦੇਖੋ ਤੁਸੀਂ ਦਸ ਵੀਹ ਰੁਪਏ ਕਮਾਈ ਕੀ ਹੁੰਦੀ ਹੈ ਜੀ। ਸੋ ਸੇਵਾ ਹੀ ਅਸੀਂ ਕਹਿ ਸਕਦੇ ਹਾਂ, ਸੇਵਾ ਕਰ ਰਹੇ ਨੇ ਜੀ ਇਹ। ਸੋ ਭਾਜੀ ਹੋਰ ਵੀ ਵੈਰਾਈਟੀ ਦੱਸੋ, ਤੁਹਾਡੇ ਕੋਲ ਵੈਰਾਈਟੀ ਮੈਂ ਦੇਖ ਰਿਹਾ ਬੇਸ਼ੁਮਾਰ ਹੈ ਜੀ। ਇੱਧਰ ਵੀ ਟੀ-ਸ਼ਰਟ ਭਾਜੀ।
ਹਾਂਜੀ ਹਾਂਜੀ, ਇੱਧਰ ਕਾਲਰ ਵਾਲੀ ਟੀ-ਸ਼ਰਟ ਆਪਣੇ ਕੋਲ।
ਹੂੰ
ਆਹ ਦੇਖੋ, ਇਹ ਵੀ ਬਾਜ਼ਾਰ ਡੱਬਾ ਪੈਕ ਮਿਲਦੀ ਜੀ ਛੇ ਸੌ ਸੱਤ ਸੌ।
ਹੂੰ
ਇਹ ਵੀ ਹਾਈ ਪ੍ਰੀਮੀਅਮ ਕੁਆਲਿਟੀ ਆ, ਕੋਈ ਇਹਨੂੰ ਮੈਟੀ ਨਹੀਂ ਕਹਿਣਾ, ਕੋਟਨ ਬੇਸ ਆ।
ਹੂੰ ਹੂੰ ਵਾਹ।
ਆਹ ਦੇਖੋ, ਨਾਮ ਤੁਸੀਂ ਚੈੱਕ ਕਰ ਸਕਦੇ ਹੋ। ਇਹਦਾ ਵੀ ਜਿਹੜਾ ਰੇਟ ਆ ਸਾਢੇ ਤਿੰਨ ਸੌ ਇੱਕ, ਛੇ ਸੌ ਦੇ ਦੋ।
ਹੂੰ
ਜਿਹੜਾ ਦੋ ਲਏਗਾ ਛੇ ਸੌ ਦੇ ਦੋ। ਇਹ ਵੀ ਬਾਜ਼ਾਰ ਛੇ ਸੱਤ ਸੌ ਦੀ ਵਿਕਦੀ ਹੈ ਡੱਬਾ ਪੈਕ 'ਚ। ਉਹ ਵੀ ਤੁਹਾਨੂੰ ਉਹਨਾਂ ਕੱਪੜਾ ਚੈੱਕ ਨਹੀਂ ਕਰ ਦੇਣਾ ਹੈਗਾ।
ਕੱਪੜੇ ਦੀ ਕੁਆਲਿਟੀ ਵੀ ਹੈ ਜੀ।
ਫੁੱਲ ਕੁਆਲਿਟੀ ਜੀ ਆਪਣੇ ਕੱਪੜੇ ਦੀ।
ਤੇ ਇਹਦੇ ਥੱਲੇ
ਆਹ ਦੇਖੋ, ਇਹ ਇਹਨੂੰ ਕਹਿੰਦੇ ਕ੍ਰਸ਼, ਅਸਲੀ ਕ੍ਰਸ਼ ਪਜਾਮਾ, ਜਿਹੜਾ ਬਾਜ਼ਾਰ ਛੇ ਸੱਤ ਸੌ ਦਾ ਵਿਕਦਾ।
ਹੂੰ
ਇਹ ਤੁਹਾਨੂੰ ਦਵਾਂਗੇ ਸਾਢੇ ਚਾਰ ਸੌ ਦਾ ਇੱਕ, ਅੱਠ ਸੌ ਦੇ ਦੋ।
ਵਾਹ ਜੀ ਵਾਹ।
ਕ੍ਰਸ਼ ਦਾ ਪਤਾ ਲੱਗਦਾ, ਕ੍ਰਸ਼ ਦਾ ਹਾਈ ਪ੍ਰੀਮੀਅਮ ਕੁਆਲਿਟੀ। ਆਹ ਦੇਖੋ, ਤਿੰਨ ਪੱਟੀ ਹੋਏਗਾ, ਇਹ 'ਚ ਸਟੇਟ ਵੀ ਮਿਲ ਜਾਣਾ, ਬੂਟ ਕੱਟ ਵੀ ਮਿਲ ਜਾਣਾ। ਇਹ ਵੀ ਬਾਜ਼ਾਰ ਛੇ ਸੱਤ ਸੌ ਦਾ ਮਿਲਦਾ ਵੱਡੇ ਵੱਡੇ ਸ਼ੋਰੂਮਾਂ 'ਚ।
ਹੂੰ
ਅਸੀਂ ਇਹ 'ਤੇ ਵੀ ਆਫਰ ਲਾਤੀ ਦੀ ਆ ਸਾਢੇ ਚਾਰ ਸੌ ਦਾ, ਜਿਹੜਾ ਭਰਾ ਵੀਡੀਓ ਸ਼ੇਅਰ ਕਰ ਗਿਆ ਉਹਨੂੰ ਅੱਠ ਸੌ ਦੋ।
ਸ਼ੰਕਰ ਜੀ ਅੰਦਰ ਦੀਆਂ ਗੱਲਾਂ ਸੀ ਜਿਹੜੀਆਂ ਤੁਸੀਂ ਸਾਰੀਆਂ ਖੋਲ ਛੱਡੀਆਂ ਉਹਨਾਂ ਦਾ ਹਿਸਾਬ ਲਾਇਆ।
ਕੀ ਕਰੀਏ, ਭੋਲੇਨਾਥ ਦੇ ਬੱਚੇ ਆ, ਭੋਲੇ ਦੇ ਅੱਗੋਂ ਭੋਲੀਆਂ ਗੱਲਾਂ ਕਰਨੀਆਂ ਸੀ।
ਨਹੀਂ ਤੇ ਅਸਲ 'ਚ ਨਾ ਇਹ ਸਾਰੇ ਭੇਤ ਸੀ ਜਿਹੜੇ ਲੋਕੀ ਖੋਲਦੇ ਨਹੀਂ, ਔਰ ਮੈਂ ਦੇਖਿਆ ਵੀ ਵੱਡੇ ਵੱਡੇ ਸ਼ੋਰੂਮਾਂ 'ਚ ਬੜਾ ਲੁੱਟਿਆ ਜਾਂਦਾ ਸੀ ਜੀ, ਬਹੁਤ ਹਾਈ ਰੇਟ ਸੀ।
ਨਹੀਂ ਖੋਲਦੇ, ਨਹੀਂ ਖੋਲਦੇ ਜੀ। ਅਸੀਂ ਕਹਿੰਦੇ ਕਿ ਚਲੋ ਉਹ ਵੀ ਕਰਨ, ਜੈਨੂਇਨ ਕਮਾਈ ਕਰਨ, ਹਰ ਕੋਈ ਪਰਚੇਜ਼ ਕਰ ਸਕਦਾ ਤੇ ਉਹਨਾਂ ਨੇ ਰੇਡੀਓ ਰੱਖੇ ਦੇ, ਨਾ ਕੋਈ ਲੈਸ ਨਾ ਕਰ ਸਕਦਾ।
ਹਾਂ ਲਾ ਬਿਲਕੁਲ ਜੱਜਦਾ ਵੇਚਦਾ ਹੋਣਾ ਚਾਹੀਦਾ ਕੰਮ ਨਾ।
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ।
ਸੋ ਦੇਖੋ ਜੈਨੂਇਨ ਰੇਟ ਨੇ। ਔਰ ਸ਼ੰਕਰ ਜੀ ਇੱਕ ਵਾਰੀ ਲਾਸਟ 'ਤੇ ਨਾ ਐਡਰੈਸ ਆਪਣਾ ਮੈਂਸ਼ਨ ਕਰ ਦਿਓ ਜੇ ਕਿਸੇ ਨੇ ਆਣਾ ਕਸਟਮਰ ਨੇ ਤੁਹਾਡੇ।
ਜਿੰਨੇ ਆਣਾ ਜੇ ਮੱਛੀ ਮਾਰਕੀਟ ਪੁਰਾਣਾ ਅੱਡਾ ਹੈਗਾ, ਪੁਰਾਣਾ ਮਸ਼ਹੂਰ, ਉਦੋਂ ਸੇ ਕਾਲਜ ਰੋਡ ਜਾਂਦਾ, ਕਾਲਜ ਰੋਡ ਦੇ ਥੋੜਾ ਜਿਹਾ ਅੱਗੇ ਆਣਾ ਬੈਂਕ ਆਣਾ ਤੇ ਸ਼ੋਕਾ ਮੈਡੀਕਲ ਸਟੋਰ ਆ, ਸੱਜੇ ਖੱਬੇ ਹੱਥ ਆਣਾ ਵਾ ਰਾਮਲੀਲਾ ਗਰਾਊਂਡ, ਕਿਸੇ ਨੂੰ ਪੁੱਛ ਲਓ, ਬਾਹਰ ਬੋਰਡ ਲੱਗਾ ਹੈ ਆਪਣਾ।
ਓਕੇ ਠੀਕ ਠੀਕ ਹੈ ਜੀ, ਧੰਨਵਾਦ ਭਾਜੀ।
ਜੈ ਸ਼ੰਕਰ ਜੀ।
ਸੋ ਦੇਖੋ ਗੱਲਬਾਤ ਕਰ ਰਹੇ ਸੀ ਭਾਈ ਉਹਨਾਂ, ਬਿਲਕੁਲ ਸੱਚਾਈ ਹੈ ਜੀ। ਕੁਆਲਿਟੀ ਪੱਖੋਂ ਜੇ ਗੱਲ ਕਰੀਏ, ਇਸ ਸਾਈਡ ਦਿਖਾਓ ਭਾਜੀ, ਇਹ ਦੇਖੋ ਤੁਸੀਂ ਤਕਰੀਬਨ ਇਹਨਾਂ ਕੋਲ ਹਰ ਤਰ੍ਹਾਂ ਦੀ ਵੈਰਾਈਟੀ ਹੈ ਜੀ। ਰੈਡੀਮੇਡ ਦੀ ਜਿਹੜੀ ਆ ਹਰ ਵੈਰਾਈਟੀ ਇਹਨਾਂ ਕੋਲ ਇੱਥੇ ਮੌਜੂਦ ਆ ਔਰ ਜੈਨੂਅਨ ਰੇਟ, ਸਭ ਤੋਂ ਵੱਡੀ ਗੱਲ ਜਿਹੜੀ ਆ ਵੀ ਰੇਟ ਇਹਨਾਂ ਦੇ ਬੜੇ ਜੈਨੂਅਨ ਨੇ ਜੀ। ਔਰ ਗੁਰਦਾਸਪੁਰ ਵੈਸੇ ਤਾਂ ਇਹਨਾਂ ਦੀ ਪਹਿਲੇ ਬਾੜਾ ਚੌਂਕ ਸੀ, ਪਹਿਲੇ ਕਬੂਤਰੀ ਕੀ ਚੌਂਕ ਸੀ, ਉਸ ਤੋਂ ਬਾਅਦ ਬਾੜਾ ਚੌਂਕ 'ਚ ਆਏ ਔਰ ਉਹ ਬਾੜਾ ਚੌਂਕ 'ਚ ਸ਼ਿਫਟ ਕਰਕੇ, ਕਿਉਂਕਿ ਰੈਂਟ ਤੇ ਦੁਕਾਨ ਸੀ, ਉਹ ਹੁਣ ਇਹ ਕਾਲਜ ਰੋਡ ਤੇ ਆ ਗਏ ਆ ਜੀ। ਸੋ ਕਾਲਜ ਰੋਡ ਤੇ ਵੀ ਇਹਨਾਂ ਦੀ ਮਾਰਕੀਟ ਦੇਖੋ ਤੁਸੀਂ ਵੀ ਕਸਟਮਰ ਜਿਹੜਾ ਇਹਨਾਂ ਕੋਲ ਧੜੱਲੇ ਨਾਲ ਇੱਥੇ ਆ ਰਿਹਾ ਜੀ, ਵੱਡੀ ਗਿਣਤੀ 'ਚ ਕਸਟਮਰ ਆ ਰਹੇ ਨੇ। ਉਹਦਾ ਕਾਰਨ ਇੱਕੋ ਇੱਕ ਆ ਕਿ ਵੀ ਇਹ ਸੇਵਾ ਕਰ ਰਹੇ ਨੇ, ਜੈਨੂਅਨ ਰੇਟ ਜਿਹੜੇ ਆ ਉਹਦੇ ਉੱਤੇ ਸਮਾਨ ਸਾਰਾ ਦੇ ਰਹੇ ਨੇ ਜੀ। ਸੋ ਤੁਹਾਨੂੰ ਇੱਕ ਵਾਰੀ ਫਿਰ ਵੈਰਾਈਟੀ ਦਿਖਾਉਂਦੇ ਆ। ਪੈਂਟ ਦੀ ਵੈਰਾਈਟੀ ਵੀ ਬੇਸ਼ੁਮਾਰ ਆ, ਸ਼ਰਟ ਦੀ, ਟੀ-ਸ਼ਰਟ ਦੀ, ਕਿਸੇ ਵੀ ਤਰ੍ਹਾਂ ਦੀ ਆਈਟਮ ਤੁਸੀਂ ਲੈਣੀ ਆ ਤਾਂ ਇੱਥੇ ਜ਼ਰੂਰ ਪਹੁੰਚੋ, ਵਿਜ਼ਿਟ ਕਰੋ। ਦੇਖੋ, ਵਿਜ਼ਿਟ ਜ਼ਰੂਰ ਕਰੋ, ਲੈਣਾ ਦੇਣਾ ਉਹ ਬਾਅਦ ਦੀ ਗੱਲ ਹੁੰਦੀ ਆ। ਸੋ ਇਸ ਸਾਈਡ ਵੀ ਦੇਖੋ, ਮਾਲ ਦਾ ਢੇਰ ਲੱਗਾ ਦਾ ਜੀ, ਹਜੇ ਮਾਲ ਖੁੱਲ੍ਹਣ ਵਾਲਾ ਬੜਾ ਪਿਆ ਦਾ ਵਾ। ਸੋ ਸਟਾਕ ਇਹਨਾਂ ਕੋਲ ਬਹੁਤ ਜ਼ਿਆਦਾ ਵਾ, ਬੇਸ਼ੁਮਾਰ ਸਟਾਕ ਆ ਔਰ ਕਸਟਮਰ ਆਉਂਦੇ ਨੇ, ਸੈਟੀਸਫਾਈ ਹੁੰਦੇ ਨੇ, ਤਸੱਲੀ ਕਰਕੇ ਇੱਥੋਂ ਜਾਂਦੇ ਨੇ। ਔਰ ਦੇਖੋ ਵੈਰਾਈਟੀ, ਇਸ ਤਰ੍ਹਾਂ ਮੈਂ ਗੱਲ ਕਰ ਰਿਹਾ ਵੀ ਵੈਰਾਈਟੀ ਇਹਨਾਂ ਕੋਲ ਬੇਸ਼ੁਮਾਰ ਆ, ਤੁਸੀਂ ਵਿਜ਼ਿਟ ਜ਼ਰੂਰ ਕਰਿਓ, ਵਿਜ਼ਿਟ ਕਰਕੇ ਇੱਥੇ ਪਹੁੰਚੇ ਜ਼ਰੂਰ। ਲੈਣ ਦੇਣ ਦੀ ਗੱਲ ਬਾਅਦ ਦੀ ਹੁੰਦੀ ਹੈ ਜੀ। ਤੁਹਾਨੂੰ ਚੰਗਾ ਲੱਗੇ ਤਾਂ ਲਓ, ਨਹੀਂ ਚੰਗਾ ਲੱਗੇ ਤਾਂ ਤੁਸੀਂ ਨਾ ਲਓ, ਪਰ ਵਿਜ਼ਿਟ ਜ਼ਰੂਰ ਕਰੋ ਜੀ। ਸੋ ਕਾਲਜ ਰੋਡ ਤੇ ਹੈ ਜੀ, ਮੈਂ ਇੱਕ ਵਾਰੀ ਮੈਂਸ਼ਨ ਕਰ ਦਿੰਦਾ, ਜਦੋਂ ਤੁਸੀਂ ਕਾਲਜ ਰੋਡ ਤੇ ਆਓਗੇ ਤਾਂ ਤੁਸੀਂ ਪੁਰਾ- ਦੁਸ਼ਹਿਰਾ ਗਰਾਊਂਡ ਵੀ ਬਿਲਕੁਲ ਨਾਲ ਲੱਗਦੀ ਹੈ ਤੇ ਔਰ ਰਾਮਲੀਲਾ ਵੀ ਇੱਥੇ ਲੱਗਦੀ ਹੈ ਜੀ, ਬੜੀ ਮਸ਼ਹੂਰ ਆ। ਪੱਪੂ ਸਬਜ਼ੀ ਵਾਲੇ ਦੀ ਬਾਹਰ ਰੇਹੜੀ ਹੁੰਦੀ ਸੀ ਸ਼ਾਪ ਜੀ, ਉਹਦੇ ਨਾਲ ਹੀ ਜਿਹੜੀ ਅੰਦਰ ਟਰਨ ਕਰਕੇ ਉੱਥੇ ਕਿਸੇ ਨੂੰ ਪੁੱਛ ਲਓ, ਸ਼ੰਕਰ ਗਾਰਮੈਂਟਸ ਤੇ ਜਾਣਾ ਜੀ। ਸੋ ਜ਼ਰੂਰ ਆਇਓ ਔਰ ਇਹਨਾਂ ਨੂੰ ਸੇਵਾ ਦਾ ਮੌਕਾ ਜ਼ਰੂਰ ਦਿਓ ਜੀ। ਸੋ ਗੁਰਦਾਸਪੁਰ ਤੋਂ ਵਿਜੇ ਸ਼ਰਮਾ ਦੇ ਨਾਲ ਅ, ਰਜਿੰਦਰ ਸਿੰਘ ਦੀ ਵਿਸ਼ੇਸ਼ ਰਿਪੋਰਟ।